ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੂੰ ਵਾਹ ਕਿਹਾ ਗਿਆ ਹੈ। ਵਾਹ ਦਾ ਅਰਥ ਹੈ ਧੰਨ, ਫਾਰਸੀ ਭਾਸ਼ਾ ਦਾ ਸ਼ਬਦ ਹੈ। ਖਾਲਸਾ ਗੁਰੂ ਦਾ ਸਾਜੋ ਹੈ, ਗੁਰੂ ਦੀ ਫੌਜ ਹੈ ਅਤੇ ਖਾਲਸੇ ਦੀ ਫਤਿਹ ਵੀ ਗੁਰੂ ਦੀ ਹੀ ਬਖਸ਼ਿਸ਼ ਫਤਿਹ ਹੁੰਦੀ ਹੈ। ਪਿਆਰੇ ਦਰਸ਼ਕੋ ਅਤੇ ਸਰੋਤਿਓ, ਆਪ ਸਭ ਦਾ ਧੰਨਵਾਦ ਹੈ ਜੋ ਆਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਫਿਲਾਸਫੀ, ਵਿਚਾਰਧਾਰਾ, ਸੱਚ ਦੀ ਵਿਚਾਰਧਾਰਾ ਨੂੰ ਸਮਝਣ ਅਤੇ ਅਪਣਾਉਣ ਦਾ ਯਤਨ ਕਰ ਰਹੇ ਹੋ। ਅੱਜ ਵਿਚਾਰ ਕਰਦੇ ਹਾਂ ਗੁਰਬਾਣੀ ਦੇ ਕੁਝ ਸ਼ਬਦ ਸਰੂਪਾਂ ਦੀ। ਗੁਰਬਾਣੀ ਨੂੰ ਪੜ੍ਹਨ ਲੱਗਿਆਂ ਅਨੇਕ ਪ੍ਰਕਾਰ ਦੇ ਸ਼ਬਦ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਨੂੰ ਵਾਹ ਕਿਹਾ ਗਿਆ ਹੈ। ਵਾਹ ਦਾ ਅਰਥ ਹੈ ਧੰਨ, ਫਾਰਸੀ ਦਾ ਸ਼ਬਦ ਹੈ। ਖਾਲਸਾ ਗੁਰੂ ਦਾ ਸਾਜ ਹੈ, ਗੁਰੂ ਦੀ ਫੌਜ ਹੈ ਅਤੇ ਖਾਲਸੇ ਦੀ ਫਤਿਹ ਵੀ ਗੁਰੂ ਦੀ ਬਖਸ਼ਿਸ਼ ਫਤਿਹ ਹੁੰਦੀ ਹੈ। ਪਿਆਰੇ ਦਰਸ਼ਕੋ, ਪਿਆਰੇ ਸਰੋਤਿਓ, ਆਪ ਸਭ ਦਾ ਧੰਨਵਾਦ ਹੈ ਜੋ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚ ਦੀ ਵਿਚਾਰਧਾਰਾ ਨੂੰ ਸਮਝਣ, ਅਪਣਾਉਣ ਦਾ ਯਤਨ ਕਰ ਰਹੇ ਹੋ, ਕਿਉਂਕਿ ਕੀ ਸੱਚ ਹੈ, ਕੀ ਝੂਠ ਹੈ, ਝੂਠ ਦਾ ਤਿਆਗ ਸੱਚ ਦੇ ਲੜ ਲੱਗ ਕੇ ਹੀ ਹੋ ਸਕਦਾ ਹੈ, ਨਹੀਂ ਤਾਂ ਝੂਠ ਪਿੱਛਾ ਨਹੀਂ ਛੱਡਦਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਪਾਂ ਨੂੰ ਇਹ ਸੋਝੀ ਬਖਸ਼ ਰਹੀ ਹੈ ਕਿ ਸੱਚ ਕੀ ਹੈ ਤੇ ਝੂਠ ਨੂੰ ਕਿਵੇਂ ਪਛਾਣਨਾ, ਝੂਠ ਦੀਆਂ ਤਵੀੜਾਂ ਕਿਵੇਂ ਲੁਹਾਉਣੀਆਂ, ਸੱਚ ਅੱਗੇ ਝੂਠ ਅੜਦਾ ਨਹੀਂ। ਤਾਂ ਪਿਆਰਿਓ, ਅੱਜ ਗੁਰਬਾਣੀ ਦੇ ਕੁਝ ਸ਼ਬਦ ਸਰੂਪਾਂ ਨੂੰ ਸਮਝਣ ਦਾ ਯਤਨ ਕਰਾਂਗੇ। ਅਨੇਕ ਪ੍ਰਕਾਰ ਦੇ ਸ਼ਬਦ ਸਰੂਪ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਆਉਂਦੇ ਹਨ। ਗੁਰਬਾਣੀ ਵਿਆਕਰਨ ਦੀਆਂ ਸ਼ਬਦਾਂ ਦੀਆਂ ਵੱਖ-ਵੱਖ ਕਿਸਮਾਂ, ਕਿਉਂਕਿ ਇਹ ਭਾਸ਼ਾ ਹੈ, ਇਹ ਰਚਨਾ ਹੈ, ਤੇ ਉਹ ਸਾਰੀਆਂ ਕਿਸਮਾਂ ਇਸ ਰਚਨਾ ਵਿੱਚ ਦੇਖਣ ਨੂੰ ਮਿਲਦੀਆਂ ਹਨ।
ਜਿਸ ਤਰ੍ਹਾਂ ਕਾਰਕ ਹਨ, ਕਰਤਾ, ਕਰਮ, ਕਰਨ, ਸੰਪਰਦਾਨ, ਅਪਾਦਾਨ, ਸੰਬੰਧ, ਅਧਿਕਰਨ, ਸੰਬੋਧਨ। ਜੇ ਅੰਗਰੇਜ਼ੀ ਵਿੱਚ ਕਹੀਏ ਤਾਂ nominative, accusative, instrumental, dative, ablative, genitive, locative and vocative. ਇਹ ਕੇਸ ਜਾਂ ਕਾਰਕ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਮਿਲਦੇ ਹਨ। ਭਾਵੇਂ ਅੱਜ ਕੱਲ੍ਹ ਇਹਨਾਂ ਕਾਰਕਾਂ ਦੀ ਥਾਂ 'ਤੇ ਸੰਬੰਧਕ ਵਰਤੇ ਜਾ ਰਹੇ ਹਨ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਿਉਂਕਿ ਪੁਰਾਤਨ ਹੈ, ਧੰਨ ਗੁਰੂ ਨਾਨਕ ਪਾਤਸ਼ਾਹ ਦੇ ਸੰਬੰਧ ਚੱਲੀ ਆ ਰਹੀ ਹੈ, ਤੇ ਇਸ ਤੋਂ ਪਿੱਛੋਂ ਜਾਈਏ ਭਗਤ ਬਾਣੀ ਵੱਲ ਤਾਂ ਉਹ ਸ਼ੇਖ ਫਰੀਦ ਦੀ ਬਾਣੀ ਜਿਹੜੀ ਉੱਥੋਂ ਇਹ ਪਿੱਛੋਂ ਇਹ ਰਚਨਾਵਾਂ ਚੱਲੀਆਂ ਆ ਰਹੀਆਂ, ਬਾਣੀ ਚੱਲੀ ਆ ਰਹੀ ਹੈ। ਪਿਆਰਿਓ, ਕਾਫੀ ਮਿਹਨਤ ਦੀ ਲੋੜ ਹੈ ਇਹਨਾਂ ਸ਼ਬਦ ਸਰੂਪਾਂ ਨੂੰ ਸਮਝਣ ਵਾਸਤੇ। ਪਾਠ ਤਾਂ ਸਾਰੇ ਕਰ ਲੈਂਦੇ ਹਨ, ਕਿਉਂਕਿ ਪੰਜਾਬੀ ਜਿਹਨਾਂ ਨੂੰ ਆਉਂਦੀ ਹੈ ਉਹ ਪੰਜਾਬੀ ਦੇ ਸ਼ਬਦਾਂ ਨੂੰ ਜੋੜ ਕੇ ਕੁਝ ਨਾ ਕੁਝ ਉਹ ਬਣਾ ਕੇ ਉਹ ਪੜ੍ਹ ਲੈਂਦੇ ਹਨ ਅਤੇ ਪੜ੍ਹ ਵੀ ਰਹੇ ਹਨ। ਇਹ ਮਹਾਨ ਵਿਰਸਾ ਹੈ। ਇਸ ਮਹਾਨ ਵਿਰਸੇ ਨੂੰ ਸਮਝਣਾ, ਇਹਦੇ ਵੱਖ-ਵੱਖ ਪੱਖਾਂ ਨੂੰ ਜਾਣਨਾ, ਇਹ ਕੁਛ ਮਿਹਨਤ ਮੰਗਦਾ ਹੈ। ਆਪਾਂ ਅੱਜ ਇਹ ਵਿਚਾਰ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦਾ ਪੰਨਾ ਪੰਜ ਸੌ ਸਤਾਈ ਹੈ, ਉੱਥੋਂ ਇੱਕ ਸ਼ਬਦ ਲੈਂਦੇ ਹਾਂ ਜਿਹਦੇ ਵਿੱਚ ਘੱਟੋ ਘੱਟ ਇਹ ਸ਼ਬਦ ਆਉਂਦੇ ਹਨ, ਗੱਗਾ ਲੱਲੇ ਨੂੰ ਵਿਹਾਰੀ, ਅੱਗੇ ਸ਼ਬਦ ਹੈ ਪ੍ਰਿਯ, ਅੱਗੇ ਹੈ ਪ੍ਰਿਯ ਕੀ, ਫਿਰ ਠਾਕੁਰ, ਪਿਰ, ਸੁੰਦਰ, ਸੁੰਦਰੀ, ਲਟਰੀ, ਮਧੁਰੀ, ਭਾਈ। ਘੱਟੋ ਘੱਟ ਇਹਨਾਂ ਸ਼ਬਦਾਂ ਦੀ ਵਿਚਾਰ ਇਸ ਪੰਨੇ ਤੋਂ ਕਰਾਂਗੇ। ਇਹ ਸ਼ਬਦ ਕਿਸ ਪ੍ਰਕਾਰ ਦੇ ਹਨ, ਇਹਨਾਂ ਦਾ ਉਚਾਰਨ ਕੀ ਬਣਦਾ ਹੈ, ਉਚਾਰਨ ਸ਼ੁੱਧ ਬਣਦਾ ਹੋਵੇ ਤਾਂ ਅਰਥ ਕੀ ਬਣਦੇ ਹਨ, ਤੇ ਜੇ ਉਚਾਰਨ ਵਿਗੜਿਆ ਹੋਇਆ ਹੋਵੇ ਤਾਂ ਫਿਰ ਕੀ ਅਰਥ ਬਣਦੇ ਹਨ। ਸੋ ਇਸ ਗੱਲ ਦੀ ਇਸ ਗੱਲ ਦੀ ਜਿਹੜੀ ਮਹੱਤਤਾ ਹੈ, ਇਹ ਕੇਵਲ ਉਹਨਾਂ ਗੁਰਮੁਖ ਪਿਆਰਿਆਂ ਨੂੰ ਪਤਾ ਹੈ ਜਿਹੜੇ ਗੁਰਬਾਣੀ ਪੜ੍ਹਦਿਆਂ ਕੁਝ ਅਰਥ ਸਮਝਣਾ ਚਾਹੁੰਦੇ ਹਨ।
ਜਿਹੜੇ ਪਾਠ ਦੇ ਤਲ ਤੇ ਹੀ ਜੀ ਰਹੇ ਹਨ ਕਿ ਪਾਠ ਹੀ ਕਰਨਾ ਹੈ, ਜਿੰਨਾ ਮਰਜ਼ੀ ਕਰ ਲਓ, ਸਮਝਣਾ ਨਹੀਂ, ਵਿਚਾਰਨਾ ਨਹੀਂ, ਸ਼ਬਦਾਂ ਦੇ ਸਰੂਪ ਨਹੀਂ ਸਮਝਣੇ, ਉਹਨਾਂ ਵਾਸਤੇ ਇਹ ਭਾਵੇਂ ਇਹ ਇੰਟਰਸਟਿੰਗ ਨਾ ਹੋਵੇ, ਪਰ ਫਿਰ ਵੀ ਕਿਉਂਕਿ ਗੁਰਬਾਣੀ ਜਿਹੜੇ ਸੱਜਣ ਪੜ੍ਹਦੇ ਹਨ, ਇਹ ਉਹਨਾਂ ਦੇ ਵਾਸਤੇ ਹੀ ਇਹ ਉਪਰਾਲਾ ਹੈ ਕਿ ਸ਼ਬਦ ਸਰੂਪਾਂ ਦੀ ਸਮਝ ਜਿਹੜੀ ਹੈ ਇਹ ਆ ਜਾਏ। ਤੋ ਆਪਾਂ ਚੱਲਦੇ ਹਾਂ ਪੰਨਾ ਪੰਜ ਸੌ ਸਤਾਈ ਉੱਪਰ, ਜਿੱਥੇ ਇਹ ਸ਼ਬਦ ਹੈ ਦੇਵ ਗੰਧਾਰੀ, ਰਾਗ ਦਾ ਨਾਂ ਹੈ। ਰਾਗ ਵੀ ਬਹੁਤ ਹਨ, ਇਕਾਹਠ ਰਾਗ ਹਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਉਹਨਾਂ ਦੀ ਸੋਝੀ ਰੱਖਣੀ ਇਹ ਵੀ ਬਹੁਤ ਵੱਡਾ ਕੰਮ ਹੈ। ਇਹਨਾਂ ਨੂੰ ਕਿਹੜੀਆਂ-ਕਿਹੜੀਆਂ ਸੁਰਾਂ ਲੱਗਦੀਆਂ ਵੱਖ-ਵੱਖ ਰਾਗਾਂ ਨੂੰ, ਇਹ ਵੀ ਇੱਕ ਬਹੁਤ ਵੱਡਾ ਕੰਮ ਹੈ। ਤੋ ਰਾਗੀ ਸੱਜਣਾ ਵਾਸਤੇ ਇਹਨਾਂ ਦੀ ਸੋਝੀ ਹੋਣੀ ਬੜੀ ਜ਼ਰੂਰੀ ਹੈ। ਆਮ ਪਾਠਕ ਨੂੰ ਵੀ ਪਤਾ ਹੋਣਾ ਚਾਹੀਦਾ ਹੈ ਕਿ ਇਹ ਜਿਹੜੇ ਰਾਗ ਹਨ, ਇਹਨਾਂ ਦਾ ਵਿਧੀ ਵਿਧਾਨ ਕੀ ਹੈ, ਇਹਨਾਂ ਨੂੰ ਕਿਵੇਂ ਗਾਇਆ ਜਾ ਸਕਦਾ ਹੈ, ਇਹਨਾਂ ਦੀਆਂ ਸੁਰਾਂ ਜਿਹੜੀਆਂ ਕਿਹੜੀਆਂ ਹਨ, ਇਹ ਵੀ ਯਤਨ ਜਿਹੜਾ ਇਹ ਕਰਨਾ ਬਣਦਾ। ਤੋ ਸਤਿਗੁਰ ਕਹਿੰਦੇ ਹਨ, ਮੇ ਮੇਰੋ ਸੁੰਦਰ ਕਹੋ ਮਿਲੈ ਕਿਤ। ਇਹ ਅੱਗੇ ਸ਼ਬਦ ਹੈ ਗੱਗਾ ਲੱਲੇ ਨੂੰ ਵਿਹਾਰੀ। ਲੱਲਾ ਅੱਖਰ ਜਿਹੜਾ ਹੈ, ਇਹਦੀਆਂ ਦੋ ਧੁਨੀਆਂ ਹਨ, ਇੱਕ ਲੱਲਾ ਤੇ ਇੱਕ ਲੱਲੇ ਪੈਰ ਬਿੰਦੀ। ਸੋ ਲੱਲਾ ਜਿਹੜੀ ਕਸਮੀ ਧੁਨੀ ਹੈ, ਲੱਲੇ ਪੈਰ ਬਿੰਦੀ ਇਹ ਸੌਫਟ ਧੁਨੀ ਹੈ। ਤੇ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਗੋਲਾ ਗੋਲਾ, ਗੋਲਾ ਤੇ ਗੋਲਾ ਇੱਦਾਂ ਉਚਾਰਨ ਕਰਨ ਨਾਲ ਦੋਵਾਂ ਸ਼ਬਦਾਂ ਦਾ ਅਰਥ ਸਪਸ਼ਟ ਹੋ ਜਾਂਦਾ, ਗੋਲਾ ਗੋਲਾ। ਭਾਵੇਂ ਇਹ ਲੱਲੇ ਨੂੰ ਪੈਰ ਬਿੰਦੀ ਜਾਂ ਹੋਰ ਅੱਖਰਾਂ ਨੂੰ ਬਿੰਦੀਆਂ ਜਿਹੜੀਆਂ ਅੱਜ ਕੱਲ੍ਹ ਲੱਗੀਆਂ ਮਿਲਦੀਆਂ, ਇਹ ਗੁਰੂ ਗ੍ਰੰਥ ਸਾਹਿਬ ਵਿੱਚ ਲੱਗੀਆਂ ਨਹੀਂ ਮਿਲਦੀਆਂ, ਕਿਉਂਕਿ ਉਸ ਵੇਲੇ ਇਹ ਪੈਰ ਬਿੰਦੀ ਦਾ ਰਿਵਾਜ ਨਹੀਂ ਸੀ, ਪ੍ਰਚਲਿਤ ਨਹੀਂ ਸਨ ਇਹ ਪੰਜਾਬੀ ਭਾਸ਼ਾ ਦੇ ਵਿੱਚ, ਪਰ ਬੋਲਣ ਵਿੱਚ ਆਉਂਦੀਆਂ ਸਨ।
ਧੁਨੀ ਇਹਨਾਂ ਦੀ ਉਸ ਵੇਲੇ ਕਾਇਮ ਸੀ। ਜਿਵੇਂ ਅੱਧਕ ਹੈ, ਅੱਧਕ ਦਾ ਚਿੰਨ੍ਹ ਨਹੀਂ ਮਿਲਦਾ। ਜੇ ਚਿੰਨ੍ਹ ਨਹੀਂ ਮਿਲਦਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਅੱਧਕ ਦੀ ਧੁਨੀ ਹੈ ਨਹੀਂ। ਅੱਧਕ ਦੀ ਧੁਨੀ ਹੈ, ਭਾਵੇਂ ਚਿੰਨ੍ਹ ਨਹੀਂ, ਉਹ ਧੁਨੀ ਜਿਹੜੀ ਹੈ ਉਹ ਅਰਥਾਂ ਦੇ ਅਨੁਸਾਰ ਬੋਲੀ ਜਾਂਦੀ ਹੈ। ਜਿਵੇਂ ਮੁਸਲਾ ਤੇ ਮੁਸੱਲਾ ਦੋ ਵੱਖਰੇ ਵੱਖਰੇ ਸ਼ਬਦ ਬਣ ਜਾਂਦੇ ਹਨ, ਤੇ ਜੇ ਬਾਣੀ 'ਚ ਲਿਖੇ ਮੁਸਲਾ, ਮੁਸੱਲਾ ਸ਼ਬਦ ਨੂੰ ਮੁਸਲਾ ਹੀ ਕੋਈ ਪੜ੍ਹੀ ਜਾਂਦਾ ਹੈ ਤਾਂ ਉਹਦਾ ਅਰਥ ਨਹੀਂ ਬਣਦਾ। ਲਿਖਿਆ ਮੁਸੱਲਾ ਹੁੰਦਾ ਹੈ, ਅੱਧਕ ਦੇ ਨਾਲ ਅੱਧਕ ਦੀ ਧੁਨੀ ਵਰਤੀ ਗਈ ਹੁੰਦੀ ਹੈ। ਤੋ ਇਸ ਤਰ੍ਹਾਂ ਹੋਰ ਬੜੇ ਸ਼ਬਦ ਹਨ। ਉਚਕਾ ਤੇ ਉਚੱਕਾ ਲਿਖਿਆ ਹੁੰਦਾ ਹੈ, ਅਸਲ ਵਿੱਚ ਉਚੱਕਾ, ਤੇ ਪੜ੍ਹਨ ਵਿੱਚ ਉਹ ਸੱਜਣ ਕਈ ਉਚਕਾ ਪੜ੍ਹਦੇ ਹਨ ਕਿਉਂਕਿ ਅੱਧਕ ਲੱਗਾ ਨਹੀਂ ਹੁੰਦਾ, ਤੇ ਜੇ ਨਾ ਸਮਝ ਹੋਵੇ ਇਹਦਾ ਅਰਥ ਕੀ ਹੈ ਤੇ ਫਿਰ ਉਹ ਪੜ੍ਹਨ ਵਾਲੇ ਉਚਕਾ ਹੀ ਪੜ੍ਹਦੇ ਹਨ, ਉਚਕਾ। ਇੱਥੇ ਗੱਗਾ ਲੱਲੇ ਨੂੰ ਵਿਹਾਰੀ ਹੈ। ਇਹ ਸ਼ਬਦ ਦੇ ਕਈ ਰੂਪ ਹਨ। ਇਸ ਸ਼ਬਦ ਦੇ ਵਿੱਚ ਇੱਥੇ ਦੇਵਗੰਧਾਰੀ ਰਾਗ ਦੇ ਸ਼ਬਦ ਵਿੱਚ ਇਹ ਸ਼ਬਦ ਹੈ ਗਲੀ, ਸਟਰੀਟ ਜਿਹਨੂੰ ਕਿਹਾ ਜਾਂਦਾ ਹੈ ਗਲੀ। ਤੇ ਉਸ ਤਰ੍ਹਾਂ ਇਹ ਸ਼ਬਦ ਨੂੰ ਹੋਰ ਕਈ ਰੂਪਾਂ ਵਿੱਚ ਵੱਖ-ਵੱਖ ਥਾਵਾਂ 'ਤੇ ਵਰਤਿਆ ਗਿਆ, ਜਿਵੇਂ ਗੱਲੀਂ ਜੋਗ ਨਾ ਹੋਈ, ਉੱਥੇ ਇਹਨੂੰ ਗੱਲੀਂ ਪੜ੍ਹਿਆ ਜਾਂਦਾ ਹੈ। ਇੱਥੇ ਇਹਨੂੰ ਗਲੀ ਪੜ੍ਹਨਾ ਹੈ ਕਿਉਂਕਿ ਇੱਥੇ ਮਿਲਣ ਦਾ ਸੰਬੰਧ ਹੈ। ਮਿਲਣਾ ਕਿੱਥੇ ਹੈ, ਕਿਹੜੀ ਸਟਰੀਟ ਵਿੱਚ, ਕਿਹੜੀ ਗਲੀ, ਉਹ ਕਿਹੜਾ ਥਾਂ ਹੈ ਜਿੱਥੇ ਮੇਰਾ ਪਿਆਰਾ ਜਿਹੜਾ ਹੈ ਮੈਨੂੰ ਮਿਲੇ। ਮੇਰਾ ਸੁੰਦਰ, ਸੁੰਦਰ ਸ਼ਬਦ ਜਿਹੜਾ ਹੈ ਇਹ ਰਾਰੇ ਨੂੰ ਔਂਕੜ ਨਾਲ ਆਇਆ ਹੋਇਆ। ਤੇ ਜਿਹੜੇ ਸ਼ਬਦਾਂ ਦੇ ਅੰਤ ਵਿੱਚ ਔਂਕੜ ਜਾਂ ਸਿਹਾਰੀਆਂ ਲੱਗੀਆਂ ਹੋਈਆਂ, ਇਹ ਅਪਭ੍ਰੰਸ਼ਾਂ ਜਿਹੜੀਆਂ ਹਨ ਉਹਨਾਂ ਦੇ ਚਿੰਨ੍ਹ ਇੱਥੇ ਗੁਰੂ ਗ੍ਰੰਥ ਸਾਹਿਬ ਵਿੱਚ ਵਰਤੇ ਗਏ ਆ। ਤੋ ਅਪਭ੍ਰੰਸ਼ਾਂ ਨੂੰ ਬੋਲਣ ਵਿੱਚ ਇਹ ਚਿੰਨ੍ਹ ਜਿਹੜੇ ਆ ਵਰਤੇ ਜਾਂਦੇ ਸਨ ਤੇ ਉਹਨਾਂ ਦੇ ਰੂਪ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਹੋਏ ਹਨ, ਕਿਉਂਕਿ ਇਹਨਾਂ ਨਾਲ ਅਰਥਾਂ 'ਚ ਫਰਕ ਪੈ ਜਾਂਦਾ। ਜੇ ਇਹਨਾਂ ਨੂੰ ਅੱਖੋਂ ਪਰੋਖੇ ਕਰ ਦਈਏ ਤਾਂ ਅਰਥਾਂ ਵਿੱਚ ਫਰਕ ਪੈ ਜਾਂਦਾ। ਤੋ ਇਹ ਕਿਸੇ ਹਿਸਾਬ ਨਾਲ ਹੀ ਅਪਭ੍ਰੰਸ਼ਾਂ ਵਿੱਚ ਲੱਗਦੇ ਸਨ ਤੇ ਉਸੇ ਹਿਸਾਬ ਨਾਲ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਮਿਲਦੇ ਹਨ। ਅਪਭ੍ਰੰਸ਼ ਕੀ ਹੈ? ਇੱਕ ਬੋਲੀ ਦਾ ਨਾਂ ਹੈ। ਜਿਵੇਂ ਸੰਸਕ੍ਰਿਤ ਤੋਂ ਪ੍ਰਾਕ੍ਰਿਤਾਂ ਬਣ ਗਈਆਂ, ਪ੍ਰਾਕ੍ਰਿਤਾਂ ਤੋਂ ਫਿਰ ਅਪਭ੍ਰੰਸ਼ਾਂ ਬਣ ਗਈਆਂ। ਤੋ ਇਸ ਤਰ੍ਹਾਂ ਇਹ ਬੋਲੀ ਜਿਹੜੀ ਹੈ ਇਹਦੇ ਵਿੱਚ ਬਦਲਾਅ ਆਉਂਦੇ ਗਏ ਸੰਸਕ੍ਰਿਤ ਵਿੱਚ ਹੌਲੀ ਹੌਲੀ, ਜਿਸ ਤਰ੍ਹਾਂ ਜਿਸ ਤੋਂ ਵੱਖ ਵੱਖ ਭਾਸ਼ਾਵਾਂ ਜਿਹੜੀਆਂ ਉਹ ਅਗਾਂਹ ਬਣਦੀਆਂ ਗਈਆਂ।
ਤੋ ਇਸ ਤਰ੍ਹਾਂ ਇੱਥੇ ਸ਼ਬਦ ਜਿਹੜਾ ਹੈ ਸੁੰਦਰ, ਇਹਦਾ ਮਤਲਬ ਹੈ ਸੁੰਦਰ ਸ਼ਬਦ ਇੱਥੇ ਪੁਲਿੰਗ ਹੈ, ਮੈਸਕੂਲਨ ਜੈਂਡਰ ਹੈ, ਨਾਮ ਹੈ, ਪੁਲਿੰਗ ਹੈ, ਇੱਕ ਵਚਨ ਹੈ। ਇਹ ਔਂਕੜ ਦੇ ਇੰਨੇ ਇੱਥੇ ਅਰਥ ਬਣਦੇ ਆ। ਇੱਕ ਤਾਂ ਪੁਲਿੰਗ ਸ਼ਬਦ ਹੈ, ਦੂਜਾ ਇਹ ਇੱਕ ਵਚਨ ਹੈ, ਤੀਜਾ ਇਹ ਜਿਹੜਾ ਇਹਦੇ ਨਾਲ ਸੰਬੰਧ ਕੋਈ ਨਹੀਂ ਲੱਗ ਸਕਦਾ। ਸੁੰਦਰ ਦਾ ਅਰਥ ਸੁੰਦਰ ਹੀ ਰਹਿਣਾ, ਕਿਉਂਕਿ ਇਹਦੇ ਮੂਹਰੇ ਕੋਈ ਸੰਬੰਧਕ ਨਹੀਂ ਜੋੜ ਸਕਦੇ ਆਪਾਂ, ਨਾ ਜੁੜਿਆ ਹੋਇਆ। ਤੋ ਪੁਲਿੰਗ ਹੈ, ਇੱਕ ਵਚਨ ਹੈ ਤੇ ਨਾਮ ਹੈ ਮੇਰਾ ਸੁੰਦਰ। ਇਹਨੂੰ ਆਪਾਂ ਸੁੰਦਰ ਸ਼ਬਦ ਕਰਕੇ ਬੋਲਾਂਗੇ। ਇਹਨੂੰ ਵਿਸ਼ੇਸ਼ਣ ਵੀ ਵਰਤ ਸਕਦੇ ਹਾਂ। ਵਿਸ਼ੇਸ਼ਣ ਜਿਹੜਾ ਹੈ ਉਹ ਵੀ ਸ਼ਬਦ ਸੁੰਦਰ ਹੁੰਦਾ ਹੈ। ਸੋ ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ, ਕਹੋ, ਇਹ ਦੋ ਹਾਹੇ ਲੱਗੇ ਹੋਏ ਹਨ। ਇਹਨਾਂ ਦਾ ਸਹਿਜ ਨਾਲ ਸਹਿਜ ਨਾਲ ਪਾਠ ਇਹਨਾਂ ਦਾ ਕੀਤਾ ਜਾ ਸਕਦਾ ਹੈ। ਕਹੋ, ਤੇ ਕਾਫੀ ਮਿਹਨਤ ਦੀ ਲੋੜ ਹੈ ਜੇ ਅਸੀਂ ਪ੍ਰੋਪਰ ਪ੍ਰੋਨੰਸੀਏਸ਼ਨ ਕਰਨਾ, ਜਿਵੇਂ ਪ੍ਰਚਲਿਤ ਹੈ ਉਹ ਤਾਂ ਕਰਨਾ ਜਿਹੜਾ ਬੜਾ ਸੌਖਾ ਹੈ। ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ, ਦੱਸੋ ਉਹ ਕਿਸ ਰਸਤੇ ਤੇ, ਕਿਸ ਜਗ੍ਹਾ ਤੇ ਮੇਰਾ ਪਿਆਰਾ ਜਿਹੜਾ ਹੈ, ਮੇਰਾ ਜਿਹੜਾ ਸੁੰਦਰ ਮਾਲਕ ਪ੍ਰਭੂ ਹੈ, ਮਿਲ ਸਕਦਾ। ਤੋ ਸੁੰਦਰ ਸ਼ਬਦ ਆਪਾਂ ਦੇਖਿਆ ਇੱਥੇ, ਇੱਕ ਗਲੀ ਸ਼ਬਦ ਦੇਖਿਆ। ਅੱਗੇ ਹਰੀ ਕੇ ਸੰਤ ਬਤਾਵੋ ਮਾਰਗ, ਹਮ ਪੀਛੈ ਲਾਗ ਚੱਲੀ। ਪੀਛੈ ਲਾਗ ਚੱਲੀ, ਲਾਗ ਦਾ ਮਤਲਬ ਲੱਗ ਕੇ, ਇਹ ਸਿਆਰੀ ਜਿਹੜੀ ਕੇ ਜਿਹੜੀ ਹੈ ਲੱਗ ਕੇ ਚੱਲੀ। ਇੱਥੇ ਪਾਠ ਚੱਲੀ ਹੈ, ਕੋਈ ਚੱਲੀ ਮਤਲਬ ਚੱਲਣਾ, ਮੈਂ ਤੁਰਾਂ ਉਸ ਰਸਤੇ ਉੱਤੇ, ਮੈਂ ਚੱਲ ਪਵਾਂ। ਹੇ ਹਰੀ ਦੇ ਪਿਆਰੇ ਸੰਤੋ, ਭਗਤੋ, ਗੁਰਮੁਖੋ, ਮੈਨੂੰ ਰਾਹ ਦੱਸੋ ਕੋਈ ਵੀ ਮੈਂ ਆਪਣੇ ਸੁੰਦਰ ਨੂੰ ਕਿਵੇਂ ਮਿਲਾਂ। ਮੈਂ ਫਿਰ ਪਿੱਛੇ ਲੱਗ ਕੇ ਇੱਦਾਂ ਤੁਰਾਂ ਚੱਲਾਂ ਉਸ ਮਾਰਗ ਨੂੰ, ਉਸ ਮਾਰਗ 'ਤੇ ਜਾਣ ਲਈ ਮਗਰ ਮਗਰ ਤੁਰਾਂ ਚੱਲਾਂ। ਇੱਥੇ ਸੰਤ ਸ਼ਬਦ ਜਿਹੜਾ ਇਹ ਇਹ ਬਹੁਵਚਨ ਹੈ, ਪਲੂਰਲ ਹੈ, ਨਾਮ ਹੈ ਸੰਤ। ਇੱਥੇ ਸੰਬੋਧਨ ਕਾਰਕ ਵਿੱਚ ਵੀ ਹੈ, ਹੇ ਹਰੀ ਦੇ ਸੰਤੋ, ਹੇ ਹਰੀ ਦੇ ਭਗਤੋ, ਹਰੀ ਨੂੰ ਜਪਣ ਵਾਲੇ ਗੁਰਮੁਖੋ, ਇਹ ਸੰਬੋਧਨ ਕਾਰਕ ਵਿੱਚ ਹੈ।
ਤੋ ਅੱਗੇ ਚੱਲਦੇ ਹਾਂ। ਅੱਗੇ ਆ ਗਿਆ ਰਹਾਉ। ਇਹ ਊੜੇ ਨੂੰ ਔਂਕੜ ਹੈ, ਰਹਾਉ। ਇਹ ਹੋੜੇ ਵੱਲ ਨਹੀਂ ਜਾਣਾ ਪਾਠ ਇਹਦਾ, ਔਂਕੜ ਵੱਲ ਨੂੰ ਜਾਣਾ। ਰਹਾਉ, ਰਹਾਓ ਪਾਠ ਨਹੀਂ ਬਣਦਾ ਇਹਦਾ, ਕਿਉਂਕਿ ਇੱਥੇ ਊੜਾ ਖੁੱਲ੍ਹਾ ਨਹੀਂ। ਊੜਾ ਖੁੱਲ੍ਹਾ ਹੋਵੇ ਤਾਂ ਫਿਰ ਰਹਾਓ ਬਣਦਾ, ਰਹਾਓ। ਹੁਣ ਊੜਾ ਔਂਕੜ ਜਿਹੜਾ ਹੈ, ਔਂਕੜ ਜਿਹੜਾ ਹੈ, ਇਹਦਾ ਅਭਿਆਸ ਲੋਕਾਂ ਦਾ ਘੱਟ ਹੈ ਤੇ ਇਹਨੂੰ ਛੱਡ ਕੇ ਹੋੜੇ ਵੱਲ ਚਲੇ ਜਾਂਦੇ ਹਨ। ਰਹਾਓ ਹੁੰਦਾ ਰਹਾਉ। ਤੋ ਹਾ ਜਿਹੜਾ ਰਹਾ, ਹਾਹੇ ਨੂੰ ਕੰਨੇ ਵਾਲਾ ਲੰਬਾ ਕਰ ਦਿਓ ਤੇ ਸਾਹ ਇੱਥੇ ਖਤਮ ਹੋ ਜਾਏਗਾ ਬਹੁਤਾ, ਤੇ ਆਪੇ ਹੀ ਹੋੜਾ ਜਿਹੜਾ ਸ਼ਾਰਟ ਹੋ ਕੇ ਊੜਾ, ਊੜੇ ਨੂੰ ਔਂਕੜ ਬਣ ਜਾਏਗਾ। ਤੋ ਰਹਾ ਜਿਹੜਾ ਸ਼ਬਦ ਹੈ, ਇਹ ਲੰਬਾ ਕਰਨਾ ਪਊਗਾ ਕੰਨਾ, ਤਾਂ ਜੋ ਇਹ ਤੋਂ ਬਾਅਦ ਜਿਹੜੀ ਹੈ ਲਘੂ ਮਾਤਰਾ ਔਂਕੜ ਵਾਲੀ ਬੋਲੀ ਜਾ ਸਕੇ। ਕੰਨਾ ਦੀਰਘ ਮਾਤਰਾ ਹੁੰਦੀ ਹੈ ਤੇ ਔਂਕੜ ਇਹ ਲਘੂ ਮਾਤਰਾ ਗਿਣੀ ਜਾਂਦੀ ਹੈ। ਪ੍ਰਿਯ ਕੇ, ਹੁਣ ਇੱਥੇ ਸ਼ਬਦ ਆਇਆ ਪ੍ਰਿਯ ਕੇ, ਤੇ ਇਹਦੇ ਵਿੱਚ ਅੱਗੇ ਸ਼ਬਦ ਪ੍ਰਿਯੋ ਵੀ ਆਉਂਦਾ, ਇੱਥੇ ਹੈਗਾ ਪ੍ਰਿਯੋ। ਪ੍ਰਿਯੋ, ਜਦੋਂ ਪ੍ਰਿਯੋ ਦੇ ਨਾਲ ਸੰਬੰਧਕ ਜੋੜਨਾ ਆ, ਫਿਰ ਉਹ ਸੰਬੰਧਕ ਨੇ ਔਂਕੜ ਹਟਾਉਣਾ। ਜੇ ਔਂਕੜ ਹਟੂਗਾ ਤਾਂ ਫਿਰ ਪ੍ਰਿਯੋ ਦਾ ਔਂਕੜ ਹਟੂਗਾ ਤਾਂ ਊੜਾ ਰਹਿ ਜਾਣਾ। ਊੜਾ ਇਕੱਲਾ ਕਦੀ ਨਹੀਂ ਵਰਤਿਆ ਜਾਂਦਾ ਭਾਸ਼ਾ ਦੇ ਵਿੱਚ। ਊੜਾ ਜਾਂ ਤਾਂ ਔਂਕੜ ਨਾਲ ਹੋਊਗਾ ਜਾਂ ਦੁਲੈਂਕੜ ਨਾਲ ਹੋਊਗਾ ਜਾਂ ਊੜਾ ਖੁੱਲ੍ਹਾ ਹੋਊ, ਇਕੱਲਾ ਊੜਾ ਕਿਤੇ ਨਹੀਂ ਦੇਖਿਆ ਗਿਆ ਔਰ ਨਾ ਇਹਨੂੰ ਵਰਤ ਸਕਦੇ ਹਾਂ ਇਕੱਲੇ ਊੜੇ ਨੂੰ। ਤੇ ਜੇ ਊੜਾ ਰਹਿ ਜਾਂਦਾ, ਇਸ ਕਰਕੇ ਊੜਾ ਨਹੀਂ ਵਰਤ ਸਕਦੇ ਇਕੱਲਾ, ਇਹਦੀ ਜਗ੍ਹਾ ਫਿਰ ਐੜਾ ਲਾ ਵਰਤਿਆ ਜਾਂਦਾ ਹੈ ਜੋ ਸੰਬੰਧਕ ਨਾਲ ਲੱਗਦਾ। ਸੋ ਪ੍ਰਿਯੋ ਤੋਂ ਬਣ ਗਿਆ ਪ੍ਰਿਯ ਕੇ। ਪ੍ਰਿਯ ਕੇ ਮਤਲਬ ਪ੍ਰਿਯੋ ਦੇ, ਖਸਮ ਦੇ, ਪ੍ਰਿਯੋ ਕੇ ਸੁੰਦਰ ਦੇ। ਸੋ ਇਸ ਕਰਕੇ ਊੜੇ ਦਾ ਔਂਕੜ ਹਟਣ ਨਾਲ ਊੜੇ ਦਾ ਐੜਾ ਕਨਵਰਟ ਹੋ ਜਾਣਾ, ਇਹ ਔਂਕੜ ਹਟ ਜਾਣਾ, ਊੜਾ ਨਹੀਂ ਰਹਿਣਾ। ਫਿਰ ਔਂਕੜ ਹਟਣ ਤੇ ਊੜਾ ਇਕੱਲਾ ਨਹੀਂ ਵਰਤ ਸਕਦੇ, ਐੜਾ ਬਣ ਜਾਣਾ। ਪ੍ਰਿਯ ਕੇ ਮਾਲਕ ਦੇ, ਆਪਣੇ ਸੁੰਦਰ ਪ੍ਰਭੂ ਦੇ ਬਚਨ, ਬਚਨ ਪਲੂਰਲ ਹੈ, ਬਹੁਵਚਨ ਹੈ, ਬਚਨ ਪੁਲਿੰਗ ਵੀ ਹੈ ਤੇ ਬਹੁਵਚਨ ਵੀ ਹੈ। ਸੁਖਾਨੇ ਹੀਰੈ, ਹੀਰੇ ਦਾ ਮਤਲਬ ਦਿਲ, ਦਿਲ ਦੇ ਵਿੱਚ, ਹਿਰਦੇ ਵਿੱਚ, ਮਨ ਵਿੱਚ ਚੰਗੇ ਲੱਗਦੇ ਹਨ। ਇਹ ਚਾਲ ਬਣੀ ਹੈ ਭਲੀ, ਇਹ ਚਾਲ ਬਣੀ ਹੈ ਭਲੀ। ਚਾਲ ਕਿਉਂਕਿ ਇਸਤਰੀ ਲਿੰਗ ਹੈ, ਇਸ ਕਰਕੇ ਹਾਹਾ ਜਿਹੜਾ ਆ ਇਹ ਸ਼ਬਦ ਆ, ਇਹ ਕੰਨਾ ਨਹੀਂ ਇੱਥੇ ਲੱਗਾ ਹੋਇਆ, ਇਹ ਮੁਕਤਾ ਹੈ। ਇਹਦਾ ਮਤਲਬ ਹਾ, ਇਹ ਸ਼ਬਦ ਜਿਹੜਾ ਹੈ ਇਹ ਚਾਲ ਦਾ ਵਿਸ਼ੇਸ਼ਣ ਹੈ, ਇਹ ਚਾਲ। ਤੋ ਇਹ ਜਿਹੜਾ ਸ਼ਬਦ ਹੈ ਇਹ ਵੀ ਇਸਤਰੀ ਲਿੰਗ ਰੂਪ ਵਿੱਚ ਹੈ, ਕਿਉਂਕਿ ਚਾਲ ਵੀ ਇਸਤਰੀ ਲਿੰਗ ਰੂਪ ਵਿੱਚ ਹੈ।
ਜੇ ਚਾਲ ਦੀ ਜਗ੍ਹਾ ਤੇ ਕੋਈ ਪੁਲਿੰਗ ਸ਼ਬਦ ਹੁੰਦਾ ਤਾਂ ਹਾਈ ਨੂੰ ਔਂਕੜ ਬਣ ਜਾਣਾ ਸੀ। ਅੱਗੇ ਲਟੁਰੀ, ਮਧੁਰੀ, ਅੱਗੇ ਇਹਦੇ ਨਾਲ ਸ਼ਬਦ ਆਉਂਦਾ ਭਾਈ। ਲਟੁਰੀ ਦਾ ਮਤਲਬ ਹੈ ਲਟੋਰ, ਆਪ ਹੁਦਰਾ ਪਨ ਜਿਹਦੇ ਵਿੱਚ ਹੋਵੇ, ਆਪਣੇ ਮਨ ਦੀਆਂ ਮੱਤਾਂ ਕਰਨ ਵਾਲੀ ਲਟੁਰੀ, ਇਹ ਸ਼ਬਦ ਇਸਤਰੀ ਲਿੰਗ ਹੈ। ਮਧੁਰੀ, ਇਹ ਵੀ ਇਸਤਰੀ ਲਿੰਗ ਹੈ। ਮਧੁਰੀ ਦਾ ਮਤਲਬ ਛੋਟੀ, ਇਹ ਛੋਟੀ ਦਾ ਮਤਲਬ ਨਹੀਂ ਕੱਦ ਵਿੱਚ ਛੋਟੀ, ਛੋਟੀ ਮਤਲਬ ਵਿਚਾਰਾਂ ਵਿੱਚ ਛੋਟੀ, ਜਿਹਦੇ ਵਿਚਾਰ ਹਲਕੇ ਆ, ਛੋਟੇ ਆ, ਥੋੜ੍ਹੇ ਆ, ਛੋਛੇ ਹੋਛੇ ਵਿਚਾਰ ਹੈ, ਉਹ ਮਧੁਰੀ। ਠਾਕੁਰ ਭਾਈ, ਹੁਣ ਠਾਕੁਰ ਸ਼ਬਦ ਜਿਹੜਾ ਰਾਰਾ ਇੱਥੇ ਮੁਕਤਾ ਹੈ, ਤੋ ਰਾਰਾ ਮੁਕਤਾ ਕਈ ਤਰ੍ਹਾਂ ਆਉਂਦਾ, ਸੰਬੋਧਨ ਕਾਰਕ ਵਿੱਚ ਆਉਂਦਾ, ਹੇ ਠਾਕੁਰ ਜਿੱਦਾਂ ਆਉਂਦਾ, ਤੇ ਇਹਦਾ ਠਾਕੁਰ ਦਾ ਬਹੁਵਚਨ ਨਹੀਂ ਬਣ ਸਕਦਾ ਕਿਉਂਕਿ ਠਾਕੁਰ ਇੱਕੋ ਹੀ ਹੈ, ਇਹਦਾ ਬਹੁਵਚਨ ਨਹੀਂ ਹੁੰਦਾ। ਤੇ ਇੱਥੇ ਠਾਕੁਰ ਜਿਹੜਾ ਇਹਦਾ ਬਹੁਵਚਨ ਨਹੀਂ ਕਿਉਂਕਿ ਰਾਰਾ ਮੁਕਤਾ ਹੈ। ਇੱਥੇ ਹੈਗਾ ਠਾਕੁਰ ਸ਼ਬਦ ਜਿਹੜਾ ਸੰਪਰਦਾਨ ਕਾਰਕ ਵਿੱਚ ਹੈ। ਸੰਪਰਦਾਨ ਕਾਰਕ ਜਿਹਨੂੰ ਜੈਨੀਟਿਵ ਕੇਸ ਕਿਹਾ ਜਾਂਦਾ ਹੈ, ਸੰਪ ਜਿਹਨੂੰ ਜਿਹੜਾ ਸੰਪਰਦਾਨ ਕਾਰਕ ਹੈ ਇਹਨੂੰ ਅਸੀਂ ਡੇਟਿਵ ਕੇਸ ਕਹਿੰਦੇ ਹਾਂ। ਜਿਹੜਾ ਜੈਨੀਟਿਵ ਹੁੰਦਾ ਉਹ ਸੰਬੋਧਨ ਕਾਰਕ ਹੁੰਦਾ ਹੈ, ਸੰਬੰਧ ਕਾਰਕ ਹੁੰਦਾ ਹੈ, ਸੌਰੀ। ਤੇ ਇਹ ਜਿਹੜਾ ਇੱਥੇ ਵਰਤਿਆ ਗਿਆ ਹੈ ਠਾਕੁਰ, ਇਹ ਸੰਪਰਦਾਨ ਕਾਰਕ ਵਿੱਚ ਹੈ, ਤੇ ਸੰਪਰਦਾਨ ਕਾਰਕ ਜਿਹੜਾ ਇਹਨੂੰ ਅਸੀਂ ਡੇਟਿਵ ਕਹਿ ਸਕਦੇ ਹਾਂ, D A T I V. Thakur ਨੂੰ ਭਾਈ, ਭਾਈ ਮਨੇ ਚੰਗੀ ਲੱਗ ਗਈ। ਇੱਥੇ ਭਾਈ ਸ਼ਬਦ ਹੈ ਭਾ ਜਾਣਾ, ਚੰਗੇ ਲੱਗਣਾ। ਉੱਦਾਂ ਭਾਈ ਸ਼ਬਦ ਜਿਹੜਾ ਹੈ ਇਹ ਕਈ ਅਰਥਾਂ ਵਿੱਚ ਵਰਤਿਆ ਗਿਆ, ਭਰਾ ਦੇ ਅਰਥਾਂ ਵਿੱਚ ਵੀ ਵਰਤਿਆ ਗਿਆ ਤੇ ਇਹ ਸੰਬੋਧਨ ਵਿੱਚ ਵੀ ਵਰਤਿਆ ਗਿਆ ਭਾਈ ਸ਼ਬਦ। ਹੇ ਭਾਈ, ਹੇ ਭਰਾਵੋ, ਹੇ ਲੋਕੋ, ਇਸ ਤਰ੍ਹਾਂ ਸੰਬੋਧਨ ਵਿੱਚ ਵੀ ਇਹ ਵਰਤਿਆ ਗਿਆ ਹੈ ਭਾਈ ਸ਼ਬਦ। ਤੇ ਇੱਥੇ ਭਾਈ ਸ਼ਬਦ ਜਿਹੜਾ ਆ ਇੱਥੇ ਕਿਰਿਆ ਰੂਪੀ ਹੈ, ਕਿਰਿਆਵਾਚੀ ਸ਼ਬਦ ਹੈ। ਭਾਈ ਦਾ ਮਤਲਬ ਭਾ ਗਈ, ਚੰਗੀ ਲੱਗ ਗਈ। ਕਿਹਨੂੰ? ਠਾਕੁਰ ਨੂੰ। ਠਾਕੁਰ ਨੂੰ, ਠਾਕੁਰ ਸ਼ਬਦ ਜਿਹੜਾ ਇਹ ਸੰਪਰਦਾਨ ਕਾਰਕ ਵਿੱਚ ਆ ਗਿਆ। ਤੋ ਲਟਰੀ ਸੀ, ਮਧੁਰੀ ਸੀ, ਉਹ ਠਾਕੁਰ ਨੂੰ ਚੰਗੀ ਲੱਗ ਗਈ। ਉਹ ਸੁੰਦਰੀ ਹਰੀ ਢੋਲ ਮਿਲੀ। ਹੁਣ ਦੇਖੋ ਆਪਾਂ ਸੁੰਦਰੀ ਸ਼ਬਦ ਜਿਹੜਾ ਇੱਥੇ ਰਾਰੇ ਨੂੰ ਸਿਹਾਰੀ ਵਾਲਾ, ਪਿੱਛੇ ਪੜ੍ਹਿਆ ਆਪਾਂ ਰਾਰੇ ਨੂੰ ਔਂਕੜ ਵਾਲਾ, ਉਹ ਪੁਲਿੰਗ ਸੀ ਇੱਕ ਵਚਨ। ਇਹ ਹੈਗਾ ਸੁੰਦਰੀ, ਇਹ ਵੀ ਸ਼ਬਦ ਇੱਕ ਵਚਨ ਹੈ ਪਰ ਇਹ ਇਸਤਰੀ ਲਿੰਗ ਹੈ। ਔਂਕੜ ਵਾਲਾ ਸ਼ਬਦ ਪੁਲਿੰਗ ਹੈ, ਇਹ ਸ਼ਬਦ ਇਸਤਰੀ ਲਿੰਗ ਹੈ ਸੁੰਦਰੀ। ਤੋ ਇਹ ਜੇ ਦੋਵੇਂ ਸ਼ਬਦ ਜਿਹੜੇ ਆ, ਇਹਨੂੰ ਪੜ੍ਹਨ ਵਾਲਾ ਸੁੰਦਰ ਪੜ੍ਹਦਾ, ਇਹਦਾ ਮਤਲਬ ਹੈ ਕਿ ਜਿਹੜੇ ਅਪਭ੍ਰੰਸ਼ਾਂ ਵਾਲੇ ਚਿੰਨ੍ਹ ਲੱਗੇ ਹੋਏ ਆ, ਇਹਨਾਂ ਦੀ ਇਹਨਾਂ ਦਾ ਬਹੁਤਾ ਅਭਿਆਸ ਨਹੀਂ ਕੀਤਾ ਵੀ ਇਹਨਾਂ ਨੂੰ ਠੀਕ ਠੀਕ ਬੋਲਿਆ ਪੜ੍ਹਿਆ ਜਾ ਸਕੇ, ਕਿਉਂਕਿ ਅਰਥ ਜਿਹੜੇ ਨੇ ਛੁਪੇ ਪਏ ਹਨ ਔਂਕੜ ਤੇ ਸਿਹਾਰੀ ਵਿੱਚ। ਹੁਣ ਇਹ ਸ਼ਬਦ ਸੁੰਦਰੀ ਇਸਤਰੀ ਲਿੰਗ ਕਿਉਂ ਹੈ? ਇੱਥੇ ਸਿਹਾਰੀ ਹੈ। ਦੂਜਾ ਜਿਹੜਾ ਇਹਦੇ ਮੂਹਰੇ ਉਹ ਸ਼ਬਦ ਲੱਗਾ ਆ, ਇਹ ਹਾਹੇ ਨੂੰ ਮੁਕਤਾ ਆ, ਹਾਹੇ ਨੂੰ ਔਂਕੜ ਨਹੀਂ ਕੋਈ ਵੀ ਉਹ। ਸੋ ਉਹ ਸ਼ਬਦ ਜਿਹੜਾ ਇੱਥੇ ਇਸਤਰੀ ਲਿੰਗ ਰੂਪ ਵਿੱਚ ਹੈ, ਹਾਹਾ ਮੁਕਤਾ ਹੈ। ਜਿੱਥੇ ਇਹ ਸ਼ਬਦ ਪੁਲਿੰਗ ਦਾ ਵਿਸ਼ੇਸ਼ਣ ਹੋਵੇ, ਉੱਥੇ ਇਹ ਹਾਹੇ ਨੂੰ ਔਂਕੜ ਹੁੰਦਾ ਹੈ, ਤੇ ਇੱਥੇ ਹਾਹੇ ਨੂੰ ਔਂਕੜ ਨਹੀਂ। ਇਹਦਾ ਮਤਲਬ ਸੁੰਦਰੀ ਸ਼ਬਦ ਜਿਹੜਾ ਹੈ ਇਹਦਾ ਵਿਸ਼ੇਸ਼ਣ ਹੈ, ਇਹ ਸੁੰਦਰੀ ਸ਼ਬਦ ਇਸਤਰੀ ਲਿੰਗ ਹੈ, ਉਹ ਵੀ ਜਿਹੜਾ ਸ਼ਬਦ ਇਹ ਵੀ ਇਸਤਰੀ ਲਿੰਗ ਹੈ। ਤੋ ਇਹ ਸੁੰਦਰੀ ਸ਼ਬਦ ਹੈ, ਸੁੰਦਰ ਨਹੀਂ। ਤੋ ਬਹੁਤ ਸਾਰੇ ਸੱਜਣ ਇੱਥੋਂ ਧੋਖਾ ਖਾ ਜਾਂਦੇ ਹਨ। ਇਹ ਮਨ ਸੁੰਦਰ ਆਪਣਾ ਹਰਿ ਨਾਮ ਹੀ ਮਜੀਠੈ ਰੰਗਰੀ, ਇੱਥੇ ਸੱਜਣ ਭੁਲੇਖਾ ਖਾ ਜਾਂਦੇ ਨੇ। ਕਈ ਕਥਾਵਾਚਕ ਵੀ ਉਹ ਵੀ ਭੁਲੇਖਾ ਖਾ ਜਾਂਦੇ ਨੇ। ਇਹ ਕਥਾਵਾਚਕ ਨੂੰ ਮੈਂ ਸੁਣਿਆ ਸੀ ਕਿਸੇ ਪ੍ਰੋਗਰਾਮ ਵਿੱਚ, ਤੋ ਇਹ ਸੁੰਦਰੀ ਸ਼ਬਦ ਨੂੰ ਉਹ ਸੁੰਦਰ ਪੜ੍ਹਦਾ ਸੀ ਤੇ ਸੁੰਦਰ ਪੜ੍ਹ ਕੇ ਇਹਦੇ ਅਰਥ ਵੀ ਸੁੰਦਰ ਹੀ ਕਰਦਾ ਸੀ, ਸੋਹਣਾ। ਉਹ ਕਹਿੰਦਾ ਸੀ ਇਹ ਮਨ ਬੜਾ ਸੋਹਣਾ ਆ, ਮਨ ਬੜਾ ਸੁੰਦਰ ਆ। ਜਦੋਂ ਅਸੀਂ ਪਾਠ ਸਹੀ ਨਹੀਂ ਕਰਨਾ ਤੇ ਅਰਥ ਜਿਹੜੇ ਉਹਦੇ ਸਹੀ ਨਹੀਂ ਨਿਕਲਣਗੇ। ਤੇ ਜਿਹਨੂੰ ਸੁੰਦਰ ਹੀ ਪੜ੍ਹੀ ਜਾਣਾ, ਜਿਵੇਂ ਉੱਪਰ ਸੁੰਦਰ ਸੀ ਮੇਰੇ ਸੁੰਦਰ ਰੂ, ਇਹਨੂੰ ਵੀ ਸੁੰਦਰ ਹੀ ਕਹੀ ਜਾਣਾ, ਇਹਦਾ ਮਤਲਬ ਹੈ ਸੋਝੀ ਨਹੀਂ ਹੈ ਇਹਨਾਂ ਮਾਤਰਾਵਾਂ ਦੀ। ਤੋ ਮਨ ਸੁੰਦਰ ਨਹੀਂ, ਇਹ ਮਨ ਸੁੰਦਰ ਆਪਣਾ, ਉੱਥੇ ਮਨ ਨੂੰ ਸੁੰਦਰ ਨਹੀਂ ਕਿਹਾ ਗਿਆ, ਕਿਉਂਕਿ ਸੁੰਦਰ ਉੱਥੇ ਰੱਬ ਸੁੰਦਰ ਹੈ ਹੀ ਨਹੀਂ, ਉੱਥੇ ਰੈਰੇ ਨੂੰ ਸਿਹਾਰੀ ਆ। ਇਹ ਮਨ ਸੁੰਦਰੀ, ਰੈਰੇ ਨੂੰ ਸਿਹਾਰੀ ਆ, ਉੱਥੇ ਵੀ ਇਹੀ ਸ਼ਬਦ ਹੈ, ਰੈਰੇ ਨੂੰ ਔਂਕੜ ਨਹੀਂ ਹੈ। ਤੇ ਉੱਥੇ ਸੁੰਦਰੀ ਨੂੰ ਕਿਹਾ ਗਿਆ ਹੈ, ਔਰਤ ਨੂੰ ਕਿਹਾ ਗਿਆ ਹੈ। ਇਸ ਕਰਕੇ ਸ਼ਬਦ ਉੱਥੇ ਇਹ ਮਨ ਸੁੰਦਰੀ, ਹੇ ਸੁੰਦਰੀ, ਹੇ ਸੁੰਦਰ ਸੋਹਣੀ ਜੀਵ ਇਸਤਰੀ, ਇੱਦਾਂ ਉੱਥੇ ਅਰਥ ਬਣਦੇ ਆ, ਉੱਥੇ ਮਨ ਸੁੰਦਰ ਨਹੀਂ ਹੈ। ਤੋ ਇੱਥੇ ਵੀ ਪਿਆਰਿਓ, ਉਹ ਸੁੰਦਰੀ ਜਿਹੜੀ ਲਟਰੀ ਸੀ, ਮਧੁਰੀ ਸੀ, ਉਹ ਠਾਕੁਰ ਨੂੰ ਚੰਗੀ ਲੱਗ ਗਈ। ਤੋ ਸੁੰਦਰੀ ਹਰੀ ਢੋਲੀ ਮਿਲੀ। ਢੋਲ ਦਾ ਮਤਲਬ ਹੈ ਢੁਲ ਕੇ, ਨਿਮਰਤਾ ਧਾਰਨ ਕਰਕੇ ਉਹ ਫਿਰ ਗੁਰੂ ਪਰਮੇਸ਼ਰ ਦੇ ਨਾਲ ਮਿਲੀ, ਉਸ ਦੀ ਯਾਦ ਜਿਹੜੀ ਉਹਦੇ ਮਨ ਵਿੱਚ ਵਸ ਗਈ। ਮਿਲਣਾ ਦਾ ਮਤਲਬ ਹੈ ਉਸ ਦੀ ਯਾਦ ਨੂੰ ਮਨ ਵਿੱਚ ਵਸਾ ਲੈਣਾ, ਇਹ ਮਿਲਣਾ ਹੈ। ਅੱਗੇ ਹੈ, ਏਕੋ ਪ੍ਰਿਯ ਸਖੀਆਂ ਸਭ ਪ੍ਰੀ ਕੀ, ਜੋ ਭਾਵੈ ਪਿਰ ਸਾ ਭਲੀ।
ਹੁਣ ਪ੍ਰਿਯ ਸ਼ਬਦ ਜਿਹੜਾ ਹੈ ਇਹ ਵੀ ਇੱਕ ਵਚਨ ਹੈ, ਕਿਉਂਕਿ ਔਂਕੜ ਲੱਗਾ ਆ, ਊੜੇ ਨੂੰ ਔਂਕੜ ਲੱਗਾ, ਪ੍ਰਿਯ ਤਾਂ ਮਤਲਬ ਪਤੀ ਪਰਮਾਤਮਾ, ਤੋ ਉਹ ਇੱਕੋ ਹੀ ਹੈ, ਇਸ ਕਰਕੇ ਉਹਦਾ ਵੀ ਪਲੂਰਲ ਨਹੀਂ ਬਣਦਾ। ਸਖੀਆਂ, ਏਕੋ ਪ੍ਰਿਯ ਸਖੀਆਂ, ਇਹ ਸਖੀਆ ਸ਼ਬਦ ਜਿਹੜਾ ਹੈ ਇਹ ਬਿੰਦੀ ਅੰਤ ਤੱਕ ਪੜ੍ਹਿਆ ਜਾਏਗਾ। ਸਖੀਆਂ, ਸਖੀ ਦਾ ਬਹੁਵਚਨ ਸਖੀਆਂ ਹੁੰਦਾ, ਸਖੀਆ ਨਹੀਂ ਹੁੰਦਾ, ਕਿਉਂਕਿ ਜਿਹੜੇ ਸ਼ਬਦ ਨਾਸਕੀ ਧੁਨੀ ਵਾਲੇ, ਬਿੰਦੀ ਟਿੱਪੀ ਵਾਲੇ, ਇਹ ਗੁਰੂ ਗ੍ਰੰਥ ਸਾਹਿਬ ਵਿੱਚ ਥਾਂ ਥਾਂ ਤੇ ਮਿਲਦੇ ਹਨ, ਬਿੰਦੀਆਂ ਟਿੱਪੀਆਂ ਲੱਗੀਆਂ ਮਿਲਦੀਆਂ ਹਨ। ਕੁਝ ਥਾਵਾਂ ਤੇ ਜਿੱਥੇ ਅਭਾਵ ਹੈ ਉੱਥੇ ਲੱਗੀਆਂ ਹੋਈਆਂ ਬਿੰਦੀਆਂ ਟਿੱਪੀਆਂ ਸੇਧ ਲੈ ਕੇ ਉੱਥੇ ਬੋਲਿਆ ਜਾ ਸਕਦਾ ਹੈ। ਏਕੋ ਪ੍ਰਿਯ ਸਖੀਆਂ ਸਭ ਪ੍ਰਿਯ ਕੀ, ਜਿਵੇਂ ਅਧਕ ਨਹੀਂ ਲੱਗਾ ਹੁੰਦਾ ਤਾਂ ਆਪਾਂ ਅਧਕ ਦੀ ਧੁਨੀ ਦੇਖ ਕੇ ਉੱਥੇ ਉਚਾਰਨ ਕਰਦੇ ਹਾਂ, ਇਸ ਤਰ੍ਹਾਂ ਹੀ ਬਾਕੀ ਥਾਵਾਂ ਤੇ। ਏਕੋ ਪ੍ਰਿਯ ਸਖੀਆਂ ਸਭ ਪ੍ਰਿਯ ਕੀ, ਪ੍ਰਿਯ ਕੀ। ਹੁਣ ਇੱਥੇ ਪ੍ਰਿਯੋ ਕੀ ਨਹੀਂ ਆਇਆ, ਪ੍ਰਿਯੋ ਸ਼ਬਦ ਨਹੀਂ ਆਇਆ, ਕਿਉਂਕਿ ਪ੍ਰਿਯੋ ਦੇ ਮੂਹਰੇ ਸੰਬੰਧਕ ਆਉਣ ਨਾਲ ਊੜੇ ਦਾ ਔਂਕੜ ਹਟ ਗਿਆ ਤੇ ਊੜਾ ਇਕੱਲਾ ਨਹੀਂ ਸੀ ਵਰਤਣਾ, ਉਹਦੀ ਜਗ੍ਹਾ ਐੜਾ ਬਣ ਗਿਆ। ਤੋ ਕੀ ਜਿਹੜਾ ਸੰਬੰਧਕ ਹੈ, ਜੋ ਭਾਵੇ ਪਿਰ ਸਾ ਭਲੀ। ਪਿਰ ਸ਼ਬਦ ਜਿਹੜਾ ਹੈ ਇਹ ਰਾਰੇ ਨੂੰ ਰਾਰੇ ਨੂੰ ਔਂਕੜ ਨਹੀਂ ਹੈ, ਤੇ ਇਹਦਾ ਮਤਲਬ ਇਹ ਨਹੀਂ ਕਿ ਇਹ ਬਹੁਵਚਨ ਬਣ ਗਿਆ, ਇਹ ਬਹੁਵਚਨ ਵੀ ਨਹੀਂ ਬਣਿਆ ਤੇ ਇੱਥੇ ਸੰਬੋਧਨ ਵੀ ਨਹੀਂ ਬਣਦਾ। ਇਹ ਇੱਥੇ ਬਣਦਾ ਹੈ ਪਿਰ ਨੂੰ ਜੋ ਭਾਉਂਦੀ ਹੈ, ਪਿਰ ਨੂੰ ਭਾਉਂਦੀ ਹੈ, ਪਿਰ ਨੂੰ। ਤੇ ਇੱਥੇ ਵੀ ਸੰਪਰਦਾਨ ਕਾਰਕ ਵਿੱਚ ਇਹ ਸ਼ਬਦ ਜਿਹੜਾ ਪਿਰ ਵਰਤਿਆ ਗਿਆ ਹੈ, ਜਿਹਨੂੰ ਅਸੀਂ ਡੇਟਿਵ ਕੇਸ ਆਖਦੇ ਹਾਂ ਅੰਗਰੇਜ਼ੀ ਵਿੱਚ, ਸੰਪਰਦਾਨ ਕਾਰਕ ਵਿੱਚ। ਸਾ ਭਲੀ ਉਹ ਚੰਗੀ ਹੈ। ਨਾਨਕ ਗਰੀਬ, ਨਾਨਕ ਗਰੀਬ, ਗੱਗਾ ਸ਼ਬਦ ਇੱਥੇ ਐਸਪੀਰੇਟਡ ਸਾਊਂਡ ਹੈ, ਗਾ ਧੁਨੀ ਵਾਲਾ ਹੈ, ਗਰੀਬ। ਕਿਆ ਕਰੈ ਵਿਚਾਰਾ, ਕਿਉਂਕਿ ਇਹ ਸ਼ਬਦ ਜਿਹੜੇ ਪੰਜਾਬੀ ਦੇ ਨਹੀਂ, ਗਰੀਬ ਸ਼ਬਦ ਜਿਹੜਾ ਅਰਬੀ ਫਾਰਸੀ ਸ਼ਬਦ ਹੈ। ਨਾਨਕ ਗਰੀਬ, ਬੱਬੇ ਨੂੰ ਵੀ ਔਂਕੜ ਹੈ ਤੇ ਨਾਨਕ ਦੇ ਕੱਕੇ ਨੂੰ ਵੀ ਔਂਕੜ ਹੈ। ਇੱਥੇ ਨਾਨਕ ਸ਼ਬਦ ਜਿਹੜਾ ਹੈ ਇਹਨੂੰ ਸਮਝਣਾ ਜ਼ਰੂਰੀ ਹੈ, ਕੱਕੇ ਨੂੰ ਔਂਕੜ ਪਿਆ, ਇੱਥੇ ਕਰਤਾ ਕਾਰਕ ਬਣ ਗਿਆ ਹੈ। ਇੱਥੇ ਨਾਨਕ ਨੇ, ਨਾਨਕ ਦਾ, ਨਾਨਕ ਨੂੰ, ਇੱਥੇ ਅਸੀਂ ਅਰਥ ਨਹੀਂ ਕਰ ਸਕਦੇ ਕਿਉਂਕਿ ਕੱਕਾ ਜਿਹੜਾ ਹੈ ਇਹਨੂੰ ਔਂਕੜ ਲੱਗਾ ਹੋਇਆ। ਨਾਨਕ ਗਰੀਬ, ਤੋ ਗਰੀਬ ਸ਼ਬਦ ਜਿਹੜਾ ਹੈ ਇਹ ਵੀ ਨਾਨਕ ਨਾਲ ਜੁੜਦਾ, ਗਰੀਬ ਨਾਨਕ, ਗਰੀਬ ਨਾਨਕ। ਤੋ ਨਾਨਕ ਦਾ ਸਮਝ ਲਓ ਵਿਸ਼ੇਸ਼ਣ ਬਣ ਗਿਆ ਇੱਥੇ, ਗਰੀਬ ਨਾਨਕ, ਵਿਚਾਰਾ ਨਾਨਕ, ਨਿਮਾਣਾ ਨਾਨਕ। ਆਪਣੇ ਆਪ ਨੂੰ ਨਿਮਰਤਾ ਸਹਿਤ ਸਤਿਗੁਰੂ ਪਾਤਸ਼ਾਹ ਇੱਥੇ ਪੇਸ਼ ਕਰਦੇ ਹਨ। ਗਰੀਬ ਨਾਨਕ ਕਿਆ ਕਰੈ ਵਿਚਾਰਾ। ਤੋ ਇਸ ਰਾਹ ਤੇ ਚੱਲਣ ਦੀ ਇਹ ਇਹ ਗਰੀਬ ਜਿਹੜਾ ਨਾਨਕ ਹੈ ਇਹ ਕੀ ਵਿਚਾਰ ਕਰ ਸਕਦਾ ਹੈ? ਇਸ ਰਾਹ ਤੇ ਚੱਲਣਾ ਔਖਾ ਹੈ। ਹਰਿ ਭਾਵੈ ਤਿਤ ਰਾਹ ਚੱਲੀ, ਹਰਿ ਭਾਵੈ ਤਿਤ ਰਾਹ ਚੱਲੀ। ਤੋ ਜਦੋਂ ਹਰੀ ਨੂੰ ਜੀਵ ਇਸਤਰੀ ਭਾ ਜਾਂਦੀ ਹੈ, ਚੰਗੀ ਲੱਗ ਜਾਂਦੀ ਹੈ। ਭਾਵੈ, ਭਾਵ ਦਾ ਮਤਲਬ ਹੈ ਭਾ ਜਾਂਦੀ ਹੈ ਹਰੀ ਨੂੰ। ਇੱਥੇ ਹਰੀ ਸ਼ਬਦ ਜਿਹੜਾ ਇਹ ਵੀ ਸੰਪਰਦਾਨ ਕਾਰਕ ਵਿੱਚ ਹੈ, ਡੇਟਿਵ ਕੇਸ ਵਿੱਚ, ਹਰੀ ਨੂੰ ਭਾ ਜਾਂਦੀ ਹੈ। ਤਿਤ ਰਾਹ ਚੱਲੀ, ਉਹੀ ਜੀਵ ਇਸਤਰੀ ਉਸ ਦੇ ਰਾਹ ਉੱਤੇ ਤੁਰਦੀ ਹੈ। ਤੋ ਨਾਨਕ ਗਰੀਬ ਜਿਹੜਾ ਹੈ ਇੱਥੇ ਤੁਰਨ ਦੀ ਗੱਲ ਨਹੀਂ ਸੋਚ ਸਕਦਾ, ਕਿਉਂਕਿ ਇੱਥੇ ਤਾਂ ਭਾਉਣ ਦੀ ਗੱਲ ਹੈ। ਜਿਹੜੀ ਜੀਵ ਇਸਤਰੀ ਈਸ਼ਵਰ ਨੂੰ, ਕਰਤਾ ਪੁਰਖ ਨੂੰ ਭਾ ਜਾਂਦੀ ਹੈ, ਉਹ ਇਸ ਰਸਤੇ ਉੱਤੇ ਫਿਰ ਤੁਰਦੀ ਹੈ, ਚੱਲਦੀ ਹੈ। ਤਾਂ ਪਿਆਰੋ, ਆਪਾਂ ਇਸ ਸ਼ਬਦ ਦੇ ਵੱਖ-ਵੱਖ ਸ਼ਬਦਾਂ ਦੀ ਸਿੰਪਲ ਜਿਹੀ ਵਿਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਜੋ ਮਹਾਨਤਾ ਹੈ ਉਹ ਆਪ ਸਾਰਿਆਂ ਨੂੰ ਆਪਾਂ ਨੂੰ ਪਤਾ ਲੱਗ ਸਕੇ। ਸ਼ਬਦ ਜੋੜਾਂ ਵੱਲ ਆਪਣਾ ਧਿਆਨ ਜਾਵੇ ਪੜ੍ਹਨ ਲੱਗਿਆਂ, ਸ਼ਬਦ ਜੋੜ ਜਿਹੜੇ ਆ ਉਹ ਆਪਣੀ ਸੁਰਤ ਵਿੱਚ ਟਿਕੇ ਰਹਿਣ, ਤਾਂ ਜੋ ਅਰਥ ਜਿਹੜੇ ਆ ਉਹ ਇਹਨਾਂ ਤੋਂ ਦੂਰ ਨਾ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।